ਸਾਡੇ ਇਹਦੇ ਚ ਦੋ ਮੁਕੱਦਮੇ ਹੋਏ ਹੈਗੇ ਆ ਉਹ ਕਪੂਰਥਲਾ ਪੁਲਿਸ ਨੇ ਮਾਰ ਜੋ ਕੜੀਆ ਰੋਡ ਚੋਂ ਸਾਹਵਣ ਰਾਣੀ ਨਿਸ਼ਾਨ ਨਿਰਦੇਸ਼ੇ ਜਿਹੜੇ ਹੈਗੇ ਸੀ ਸੌਂਖੀਤੇ ਨੇ ਔਰ ਇਹਦੇ ਵਿੱਚ ਸਾਡੇ ਸੀਜੀਏ ਇੰਚਾਰਜ ਜਿਹੜੇ ਹੈਗੇ ਆ ਜਾਂ ਕੰਮ ਤੇ ਡੀਐਸਪੀ ਸਾਹਿਬ ਦੇ ਤੇ ਨਾਲ ਜਿਹੜੇ ਹੈਗੇ ਸੁਲਤਾਨਪੁਰ ਰੋਡ ਵੀ ਐਸਐਸਓ ਜਿਹੜਿਆ ਨੇ ਭੁਗਤ ਰਹੀ ਹੈ ਕਿਸਾਨ ਸੌਂਖਣ ਦੇ ਵਿੱਚ ਇਹਦੇ ਵਿੱਚ ਸਾਨੂੰ ਦੱਸਦੇ ਆ ਇਹ ਤੁਹਾਨੂੰ ਪ੍ਰਸ਼ਨ ਉਹ ਦੱਸਦੇ ਹੈਗੇ ਕਿ ਇਹ ਮੁਕੱਦਮਾ ਨੰਬਰ ਜਿਹੜਾ ਹੈਗਾ ਅਸੀਂ 370 ਜਿਹੜਾ ਸੀਗਾ 11 ਤਰੀਕ ਨੂੰ ਜਿਹੜਾ ਦਰਜ ਕੀਤਾ ਸੀ ਹਰਜਿੰਦਰ ਸਿੰਘ ਸੀਗਾ ਜਿਹੜਾ ਚੇਅਰਮੈਨ ਜਿਹੜਾ ਸੀਗਾ ਫੂਡ ਕਾਰਪੋਰੇਸ਼ਨ 'ਚ ਲੱਗਿਆ ਸੀਗਾ ਇਹਦੇ ਉੱਤੇ ਜਿਹੜੀਆਂ ਸੀਗੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਔਰ ਇਹ ਸ਼ਾਮ ਦੇ ਪਰਦੇ ਵਿੱਚ ਸਦਾ ਰਹੋਦੀ ਰਹਿਣਾ ਸੀ ਇਮੀਡੀਏਟਲੀ ਅਸੀਂ ਇੱਕ ਐਕਸਟਰੈਕਸ਼ਨ ਤੇ 370 ਦਾ ਜਿਹੜਾ ਸੀਗਾ ਪਾਛਾ ਦਰਜ ਕਰਕੇ ਇਹਦੇ ਵਿੱਚ 24 ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਸੀਗਾ ਇਹ ਹਰਜਿੰਦਰ ਸਿੰਘ ਸੀਗਾ ਜਿਹੜਾ ਬਜੀ ਸਿੰਘ ਵਿਕੀ ਨਾਦਰ ਰੈਕਤੀ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ ਔਰ ਉਸ ਤੋਂ ਬਾਅਦ ਚ ਟੈਕਨੀਕਲ ਰਿਸਿਸਟੈਂਸ ਹਿਊਮਨ ਰਿਸੋਰਸਸ ਦੇ ਨਾਲ ਜਿਹੜੀ ਹੈਗੀ ਆ ਬੜੀ ਮਿਹਨਤ ਦੇ ਨਾਲ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਇੱਕ ਬਾਹਰ ਸਰਗਨਾ ਰਹਿ ਰਿਹਾ ਸੀਗਾ ਜੱਡਾ ਹੈਗਾ ਯੂਕੇ ਵਾਲਾ ਉਹਦਾ ਜਿਹੜਾ ਸੀਗਾ ਇਸੇ ਪਿੰਡ ਵਾਲੀ ਆ ਉਕੀਵਾਲ ਦਾ ਰਹਿਣ ਵਾਲਾ ਉਹਦੇ ਗੈਂਗ ਦੇ ਜਿਹੜੇ ਅਸੀਂ ਹੈਗੇ ਆ ਟੋਟਲ 12 ਬੰਦੇ ਜਿਹੜੇ ਹੈਗੇ ਇਹਦੇ ਚ ਦੰਗਲ ਕੀਤਾ ਔਰ ਜਿਹਦੇ ਵਿੱਚੋਂ ਅਸੀਂ ਅੱਜ ਤੋਂ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰ ਲਿਆ ਜਿਹਦੇ ਵਿੱਚ ਵਿਕਰਮਜੀਤ ਸਿੰਘ ਵਿਕੀ ਇੱਕ ਹੈਗਾ ਅਜੀਤ ਕੁਮਾਰ ਹਰਵਿੰਦਰ ਸਿੰਘ ਤੀਤ ਸਿੰਘ ਹੈਗਾ ਜੀ ਕਰਨ ਸਿੰਘ ਬਲਜੀਤ ਸਿੰਘ ਜਸ਼ਨਪ੍ਰੀਤ ਤੇ ਗੁਸ਼ਣ ਕੁਮਾਰ ਹੈਗਾ ਡਿਟੇਲਸ ਇਹਨਾਂ ਦੀ ਅਰੈਸਟੀ ਤੁਹਾਡੇ ਕੋਲ ਆ ਜੇਗੀ ਔਰ ਇਸ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਗਿਆ ਸੀਗਾ ਗੋਲੀਆਂ ਚਲਾਉਣ ਦੇ ਵਿੱਚ ਮੋਟਰਸਾਈਕਲ ਉਹ ਵੀ ਬਰਾਮਦ ਕਰ ਲਿਆ ਔਰ ਇੱਕ ਪਿਸਤਲ ਤੇ ਇਹਦੇ ਵਿੱਚ ਜਿਹੜਾ ਹੈਗਾ 30 ਬੋਲ ਦਾ ਪਿਸਤਲ ਅਸੀਂ ਜਿਹੜਾ ਤੇ ਨਾਲ ਇਹਦੇ ਜਿਹੜੇ ਰੌਂਸੇ ਦੇ ਸੀਗੇ ਔਰ ਰਿਕਵਰ ਕੀਤੇ ਹੈਗਾ ਜਿਹੜਾ ਹੁਣ ਯੂਕੇ ਜਿਹੜਾ ਜੱਗਾ ਯੂਕੇ ਹੈਗਾ ਉਹ ਦੇ ਯੂਐਸਏ ਦੇ ਔਰ ਯੂਕੇ ਦੇ ਵਿੱਚ ਬੇਸਡ ਹੈਗਾ ਉਹਦੇ ਅੱਗੇ ਸਾਰੇ ਯਾਰ ਦੋਸ ਸੀਗੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਤਲਬ ਕਿ ਇਸੇ ਕ੍ਰਾਈਮ ਪੇਸ਼ਾ ਤਾਂ ਤਰੀਕੇ ਦੇ ਨਾਲ ਹੀ ਕੰਮ ਕਰਦੇ ਸੀਗੇ ਔਰ ਉਹਨਾਂ ਨੂੰ ਇਹਨਾਂ ਨੇ ਆਰਗੇਨਾਈਜ਼ ਕਰਕੇ ਆ ਜਿੱਦਾਂ ਤੁਹਾਡੇ ਸਾਹਮਣੇ ਵੈਪਨਸ ਹੈਗੇ ਨੇ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ ਨੇ ਇਹਨਾਂ ਨੂੰ ਮੱਧਿਆ ਪ੍ਰਦੇਸ਼ ਦੇ ਵਿੱਚੋਂ ਵੈਪਨ ਜਿਹੜੇ ਮੁਹਈਆ ਕਰਵਾਏ ਗਏ ਸੀ ਔਰ ਲੋਕਾਂ ਨੂੰ ਜਿਹੜੇ ਐਕਸਟਰਸ਼ਨ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਕਰਕੇ ਇਹ ਜਿਹੜੇ ਸੀਗੇ ਕੀਤਾ ਗਿਆ ਔਰ ਇਹਨੂੰ ਇਮੀਡੀਏਟਲੀ ਅਸੀਂ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚੋਂ ਜਿਹੜੇ ਇਹਨੇ ਵੈਪਨ ਫੜ ਕੇ 12 ਬੰਦੇ ਨਾਮਿਨੇਟ ਕਰਕੇ ਜਿਨ੍ਹਾਂ ਵਿੱਚੋਂ 8 ਅਸੀਂ ਗ੍ਰਿਫਟਾਰ ਕਰ ਲਏ ਨੇ ਇਹ ਬਹੁਤ ਵੱਡੀ ਕਾਨੂੰਨਸਰਾ ਪੁਲਿਸ ਨੇ ਜਿਹੜੀ ਉਪਲਬਧੀ ਹਾਸਲ ਕੀਤੀ ਆ ਔਰ ਇਸ ਤਰ੍ਹਾਂ ਕਰਕੇ ਅਸੀਂ ਇੱਕ ਸਟੋਰਸ਼ਨ ਦਾ ਇੱਕ ਬਹੁਤ ਵੱਡਾ ਜਿਹੜਾ ਰੈਕਡ ਚੱਲ ਰਿਹਾ ਸੀਗਾ ਜਿਹੜਾ ਹੈਂਡਰ ਬਾਹਰ ਬੈਠਾ ਯੂਕੇ ਸੀਗਾ ਇਹਦਾ ਜੱਟਾ ਸੀਗਾ ਉਹਨੂੰ ਅਸੀਂ ਬੱਸ ਕੀਤਾ ਜਿਹੜੀਆਂ ਪਹਿਲਾ ਕੌਨਾਂ ਸੀਗੀਆਂ ਉਹਦੇ ਵਿੱਚ ਇਹਨੇ ਫਰੋਦੀ ਵੀ ਮੰਗੀ ਸੀਗੀ ਹੋਰ ਵੀ ਚਾਈ ਗੱਲਾਂ ਹੈਗੀਆਂ ਜਿਹੜੀਆਂ ਡਿਸਕਲੋਸ ਨਹੀਂ ਕਰ ਸਕਿਆ ਇਨੀਸ਼ੀਅਲ ਸਟੇਜਿਸ ਆਈਆਂ ਪਰ ਹਰਜਿੰਦਰ ਦੇ ਨਾਲ ਇਹਦੀ ਜਿਹੜੀ ਸੀਗੀ ਪੁਰਾਣੀ ਕੋਈ ਲਾਗਡਾਰ ਸੀ ਜਿਹਦੇ ਵਿੱਚ ਇਹਨੇ ਉਹਦੇ ਤੇ ਹਮਲਾ ਕੀਤਾ ਸੀਗਾ ਬਟ ਬਾਕੀ ਮੁਕਦਮਿਆਂ ਦੇ ਵਿੱਚ ਜਿਹੜੀ ਸੀਗੀ ਇਹ ਜਿਹੜੀ ਸੀ ਫਰੋਦੀਆਂ ਦੀਆਂ ਨੇ ਕੌਨਾਂ ਇਹਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਤੋਂ ਲੈ ਕੇ ਰਾਇਵਰੀ ਸੀਗੀ ਬਾਹਰ ਚਲਾ ਗਿਆ ਸੀਗਾ ਇਸ ਕਰਕੇ ਇਹਨਾਂ ਦੀ ਵਿੱਚ ਸਿਰਫ politcal clue ਤੋਂ ਨਹੀਂ ਹੈ ਜਿਵੇਂ politcal angle ਇਹਦੇ ਵਿੱਚ ਕੋਈ politcal angle ਨਹੀਂ ਹੈਗਾ ਇਹਦੇ ਵਿੱਚ ਸਿਰਫ ਜਿਹੜਾ ਹੈਗਾ ਇਹਨਾਂ ਦੀ ਆਪਸੀ ਪ੍ਰਿੰਟ ਵਿਚ ਇਦਾਂ ਸੇਮ ਪਿੰਡ ਦੇ ਵਿੱਚ ਰਹਿਣ ਵਾਲੇ ਸੀਗੇ ਉਹਦੇ ਕਰਕੇ ਦੁਸ਼ਮਣੀ ਸੀਗੀ ਔਰ ਜਿਹੜੀ ਇਹਨੇ ਫੇਰੇ ਇਹਨਾਂ ਬੰਦਿਆਂ ਤੋਂ ਜਿਹੜੀ ਉੱਤੇ ਗੋਲੀ ਚਲਵਾ ਕੇ ਕੀਤੀ ਵਿੱਚੋਂ ਜਿਹੜੇ ਦੋ ਬੰਦੇ ਫੜੇ ਨੇ ਬਿੱਲਾ ਤੇ ਜਿਹੜਾ ਹੈਗਾ ਦੂਸਰੇ ਉਹਨਾਂ ਦੇ ਉੱਤੇ 13 ਮੁਕੱਦਮੇ ਦਰਜ ਸੀ ਕਾਫੀ ਜੇ ਇਸ ਤਰ੍ਹਾਂ ਤੁਸੀਂ ਸਹੀ ਸੇ ਹੋ ਗਈ ਹੈ ਕਿ ਨਹੀਂ ਤਾਂ ਇਹ ਇਨਪੁਟਸ ਮਤਲਬ ਕਿ ਸ਼ੇਅਰ ਕਰਦੇ ਸੀ ਲੋਕਲ ਇਨਪੁਟਸ ਸ਼ੇਅਰ ਕਰਦੇ ਰੇਕੀ ਵਾਲੇ ਸੀਗੇ ਜਾਂ ਫਿਰ ਸਾਰੇ ਕ੍ਰਿਮੀਨਲ ਹੀ ਸੀਗੇ ਸ਼ੂਟਰ ਹੀ ਸੀ ਜਿਹੜੇ ਇਹ 12 ਬੰਦੇ ਹੈਗੇ ਆ 12 ਦੇ ਵਿੱਚੋਂ ਕੁਝ ਬੰਦੇ ਇਹਨਾਂ ਦੇ ਨਾਲ ਸੀਗੇ ਜਿਹੜੇ ਇਹਨਾਂ ਨੂੰ ਵੈਪਨ ਹੈਂਡਲਿੰਗ ਕਰਦੇ ਸੀਗੇ ਕੁਝ ਬੰਦੇ ਸੀਗੇ ਲੌਜਿਸਟਿਕ ਸਪੋਰਟ ਜਿੱਦਾਂ ਮੋਟਰਸਾਈਕਲ ਦੇ ਦਿੱਤਾ ਰੇਕੀ ਕਰ ਲਈ ਫਿਰ ਉਹਨਾਂ ਨੂੰ ਟੈਕਨੀਕਲ ਸਪੋਰਟ ਦਿੱਤੀ ਸੇਮ ਲੈ ਕੇ ਆਪਣੇ ਨਾਂ ਦੇ ਦੇ ਦਿੱਤੀ ਦੰਨ ਉਹਨਾਂ ਨੂੰ ਆਪਣਾ ਇੰਟਰਨੈਟ ਮੁਹੱਈਆ ਕਰਵਾ ਦਿੱਤਾ ਇਸ ਤਰੀਕੇ ਦੀਆਂ ਜਿਹੜੀਆਂ ਸੀਗੀਆਂ ਜਿੰਨੇ ਵੀ ਸੀਗੇ ਫਿਰ ਉਹਨਾਂ ਨੂੰ ਇਹਨਾਂ ਦੇ ਵਿੱਚ ਅਸੀਂ ਉਹ ਵੀ ਬੰਦੇ ਨਾਮਿਨੇਟ ਕੀਤੇ ਆ ਜਿਨ੍ਹਾਂ ਨੇ ਉਹਨਾਂ ਨੂੰ ਅੱਗੇ ਪਹੁੰਚਾ ਦਿੱਤੀ ਸੀਗੀ ਵਾਰਦਤ ਕਰਨ ਤੋਂ ਬਾਅਦ ਜਿਹਨਾਂ ਦੇ ਘਰਾਂ ਦੇ ਵਿੱਚ ਰਹੇ ਅਸੀਂ ਉਹ ਵੀ ਨਾਮਿਨੇਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਸੋਰਸਸ ਵੀ ਮਿਲੇ ਫਾਈਨੈਂਸ਼ੀਅਲ ਕੋਈ ਕੋਈ ਬੈਂਕ ਦੇ ਲੋਕ ਵੀ ਇਨਵੋਲਡ ਨੇ ਜਾਂ ਕੋਈ ਫਾਈਨੈਂਸ਼ੀਅਲਸ ਉਹਨਾਂ ਨੂੰ ਜਿਹੜੀ ਹੁਣ ਤੱਕ ਸਾਡੀ ਆਈ ਹੈ ਕਿ ਬਾਹਰੋਂ ਜੱਗਿਆਂ ਨੇ ਜਿਹੜੇ ਟਰਾਂਸਫਰ ਕੀਤੇ ਸੀਗੇ ਪੈਸੇ ਸੀਗੇ ਉਹ ਉਹਨਾਂ ਨੂੰ ਵਾਰਦਤ ਕਰਨ ਤੋਂ ਬਾਅਦ ਚ ਪੈਸੇ ਜਿਹੜੇ ਸੀਗੇ ਉਹ ਕੀਤੇ ਸੀ ਔਰ ਇਹਦੇ ਨਾਲ ਇਹ ਸਾਰਾ ਕੁਝ ਬੰਦੇ 11 12 ਬੰਦੇ ਔਰ 8 ਗ੍ਰਿਫਤਾਰ ਹੋਣ ਕਰਕੇ ਸੁਪਤਾਪੁਰ ਲੋਧੀ ਦੇ ਵਿੱਚੋਂ ਜਿਹੜਾ ਆਲਮੋਸਟ ਏਡਾ ਫਰੋਤੀ ਮੰਗਲ ਵਾਲਾ ਗੈਂਗ ਸੀਗਾ ਇਹਦਾ ਆਲਮੋਸਟ ਅਸੀਂ ਕਪੂਥਲਾ ਪੁਲਿਸ ਨੇ ਸਫਾਇਆ ਕੀਤਾ ਕਿੰਨੇ ਲੋਕ ਅਰਰੇਅਰ ਕੀਤੇ ਨੇ